ਦੋਸਤੋ, ਮੈਂ ਤੀਸਰੀ ਵਾਰ ਦਾ ਇਲੈਕਟਡ ਐਮਐਲਏ ਹਾਂ, ਫਾਰਮਰ ਲੀਡਰ ਆਫ ਆਪੋਜੀਸ਼ਨ ਹਾਂ। ਮੈਂ ਸਦਨ ਦੀ ਕਾਰਵਾਈ ਐਡੀ ਡਿਫੀਟਿਸਟ, ਸੈਲਫ ਗੋਲ ਕਰਨ ਵਾਲੀ, ਹੈਲਪਲੈਸਨੈਸ, ਨਿਹੱਥੇ ਹੋਣ ਦਾ ਕਾਰਵਾਈ ਅੱਜ ਤੱਕ ਕਦੀ ਨਹੀਂ ਦੇਖੀ। ਤੁਸੀਂ ਦੇਖਿਆ ਹੋਣਾ ਕਿ ਸਪੀਕਰ ਸਾਹਿਬ ਨੇ ਜ਼ੀਰੋ ਆਵਰ ਦੇ ਵਿੱਚ ਪਹਿਲੀ ਗੱਲ ਤਾਂ ਸਾਰੇ ਮੈਜੋਰਿਟੀ 90% ਟ੍ਰੈਜਰੀ ਬੈਂਚਸ ਦੇ ਐਮਐਲਏਜ਼ ਨੂੰ ਮੌਕਾ ਦਿੱਤਾ। ਮੈਂ ਘੱਟੋ ਘੱਟ 25 ਵਾਰੀ ਆਪਣਾ ਹੱਥ ਖੜਾ ਕੀਤਾ। ਆਪਣੇ ਆਪ ਨੂੰ ਥੋੜਾ ਸੈਲਫ ਰਿਸਪੈਕਟ ਮਹਿਸੂਸ ਕਰਦੇ ਹਾਂ ਕਿ ਦੁਬਾਰਾ ਦੁਬਾਰਾ ਨਾ ਹੱਥ ਖੜਾ ਕਰੀਏ। ਸਵਾਏ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਰਿਪੋਰਟ ਤੇ ਉੱਥੇ ਮਨਾ ਨਹੀਂ ਸੀ ਕਰ ਸਕਦੇ। 30 ਸਕਿੰਟ ਬੋਲਣ ਤੋਂ ਬਾਅਦ ਉਹਨਾਂ ਨੇ ਮੈਨੂੰ ਮੌਕਾ ਨਹੀਂ ਦਿੱਤਾ। ਔਰ ਕੀ ਗੱਲ ਹੋ ਰਹੀ ਸਦਨ ਦੇ ਵਿੱਚ? ਇੱਕ ਸਪੀਕਰ ਜਿਹੜਾ ਕਨਸਟੀਟਿਊਸ਼ਨਲ ਪੋਜੀਸ਼ਨ ਤੇ ਬੈਠਾ, ਉਸਨੇ ਮਸਲਾ ਕੀ ਉਠਾਇਆ ਪੰਜਾਬ ਵਿਧਾਨ ਸਭਾ ਵਿੱਚ, ਜਿੱਥੇ ਮਸਲੇ ਉੱਠਣੇ ਚਾਹੀਦੇ ਸੀ ਬੇਅਦਬੀਆਂ ਦੇ, ਡੇਰਾ ਸੱਚਾ ਸੌਦਾ ਦੇ ਸਾਧ ਦੀ 295 ਦੀ prosecution Bhagwant Mann as home minister ਕਿਉਂ ਦਬਾ ਕੇ ਬੈਠਾ ਉੱਥੇ, ਉਹਦੇ ਬਾਰੇ। ਸਾਡੀ ਖੇਤੀ ਕਾਨੂੰਨ ਦੀ ਪਾਲਿਸੀ ਨਹੀਂ ਬਣੀ, ਸਾਰੇ ਕਿਸਾਨ ਚੱਲ ਕੇ ਚੰਡੀਗੜ੍ਹ ਦੇ ਬਾਹਰ ਧਰਨਿਆਂ ਮੁਜ਼ਾਹਰਿਆਂ ਤੇ ਬੈਠੇ ਨੇ, ਉਸ ਖੇਤੀ ਪਾਲਿਸੀ ਦੀ ਗੱਲ ਹੋਣੀ ਚਾਹੀਦੀ ਸੀ। ਜੋ ਸਾਡੇ Punjab ਦੇ ਵਿੱਚ ਨਸ਼ੇ ਦਾ ਕੋਹੜ ਫੈਲਿਆ ਹੋਇਆ, ਉਹਦੀ ਗੱਲ ਹੋਣੀ ਚਾਹੀਦੀ ਸੀਗੀ। ਜੋ ਸਾਡੇ Punjab 'ਚ ਜਿਹੜੇ EMPLOYEES ਨੇ ਉਹਨਾਂ ਦੇ ਬੜੇ ਬੇਤਹਾਸ਼ਾ ਮਸਲੇ ਨੇ, ਉਹਨਾਂ ਦੀ ਗੱਲ ਹੋਣੀ ਚਾਹੀਦੀ ਸੀਗੀ। ਸਾਡੇ ਐਸਸੀ ਸਕਾਲਰਸ਼ਿਪ, ਜਿਹੜੇ ਬੱਚੇ ਵਾਂਝੇ ਹੋ ਗਏ ਨੇ, ਕੇਂਦਰ ਦੀ ਸਕੀਮ ਦਾ ਪੈਸਾ Punjab ਸਰਕਾਰ ਵਰਤ ਨਹੀਂ ਸਕਦੀ ਕਿਉਂਕਿ 250 ਕਰੋੜ ਰੁਪਇਆ ਆਪਣਾ ਉਹਦੇ 'ਚ ਮੈਚਿੰਗ ਗ੍ਰਾਂਟ ਦਾ ਪਾ ਨਹੀਂ ਸਕੇ। ਕੀ ਗੱਲ ਕੀਤੀ ਆ ਸਪੀਕਰ ਨੇ? ਇੱਕ ਏਐਸਆਈ ਦੀ ਕੋਈ ਐਫਆਈਆਰ ਦਾ ਵੇਰਵਾ ਦਿੱਤਾ ਆਪਣੇ ਹਲਕੇ ਕੋਟਕਪੂਰੇ ਦਾ। ਇਹਦਾ ਮਤਲਬ ਹੈ ਕਿ ਸਪੀਕਰ ਦਾ ਇਹਦੇ ਵਿੱਚ ਪਰਸਨਲ ਵੈਸਟਡ ਇੰਟਰਸਟ ਹੈ ਔਰ ਸਦਨ ਨੂੰ ਉਹ ਕਹਿ ਰਿਹਾ ਕਿ ਜੇ ਤੁਹਾਡੀ ਆਗਿਆ ਹੋਵੇ ਤਾਂ ਡੀਜੀਪੀ Punjab ਤੋਂ ਇੱਕ ਰਿਪੋਰਟ ਮੰਗੀ ਜਾਵੇ। That means Speaker Punjab Vidhan Sabha number 1 is so helpless, has expressed complete defeatist attitude. ਇੱਕ ਹਾਰੇ ਹੋਏ ਖਿਲਾੜੀ ਵਾਂਗੂ ਵਿਧਾਨ ਸਭਾ ਦੀ ਕੁਰਸੀ ਤੇ ਬੈਠ ਕੇ ਕਹਿੰਦਾ ਇੱਕ ਏਐਸਆਈ ਦੀ ਕਰਪਸ਼ਨ ਦੇ ਮਸਲੇ ਦੇ ਉੱਤੇ ਕੀ ਅਸੀਂ ਸਦਨ ਡੀਜੀਪੀ ਤੋਂ ਰਿਪੋਰਟ ਮੰਗ ਲਵੇ? ਇਹਦੇ ਨਾਲੋਂ ਸ਼ਰਮਨਾਕ, ਇਹਦੇ ਨਾਲੋਂ ਗਿਰਾਵਟ ਵਾਲਾ ਮਿਆਰ, ਇਹਦੇ ਨਾਲੋਂ ਕੋਝੀ ਇੱਕ ਹਰਕਤ ਕਰ ਰਿਹਾ ਇੱਕ ਆਦਮੀ ਜਿਹੜਾ ਸੰਵਿਧਾਨ ਦੀ ਕੁਰਸੀ ਤੇ ਬੈਠਾ। ਮੇਰਾ ਮੰਨਣਾ ਵਾ ਕਿ ਇਹਦੇ ਸਪੀਕਰ Punjab ਵਿਧਾਨ ਸਭਾ ਕੁਲਤਾਰ ਸੰਧਵਾਂ, ਕਿਉਂਕਿ ਕੋਟਕਪੂਰੇ ਦਾ ਇਹ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਕਿਸੇ ਏਐਸਆਈ ਮੋਹਨ ਸਿੰਘ ਦੀ ਗੱਲ ਕਰ ਰਹੇ ਨੇ, ਇਹਨਾਂ ਦਾ ਕੋਈ ਨਿੱਜੀ ਮੁਫਾਦ ਹੈ ਜਾਂ ਇਸ ਮਸਲੇ ਦੇ ਰਾਹੀਂ ਇਹ ਆਪਣੇ ਕਿਸੇ ਸਿਆਸੀ ਵਿਰੋਧੀ ਨੂੰ ਟਾਰਗੇਟ ਕਰਕੇ ਉਹਦੇ ਤੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਨੇ। ਜਦ ਅਸੀਂ ਲੀਡਰ ਆਫ ਆਪੋਜੀਸ਼ਨ ਬਾਜਵਾ ਸਾਹਿਬ ਨੇ ਗੱਲ ਕੀਤੀ ਕਿ 295 ਏ ਦੀ ਜਿਹੜੀ ਆ ਸੈਂਕਸ਼ਨ ਹੋਣੀ ਚਾਹੀਦੀ ਆ ਡੇਰਾ ਸੱਚਾ ਸੌਦਾ ਨੂੰ ਪ੍ਰੋਸੀਕਿਊਟ ਕਰਨ ਦੀ, ਔਰ ਜਿਹੜਾ ਲਾਰੈਂਸ ਬਿਸ਼ਨੋਈ ਨੇ ਪੰਜਾਬ ਸਰਕਾਰ ਨੇ ਸਵੀਕਾਰ ਕੀਤਾ ਹਾਈ ਕੋਰਟ 'ਚ ਕਿ ਉਹਦੀ ਜਿਹੜੀ ਇੰਟਰਵਿਊ ਹੋਈ ਸੀਗੀ, ਉਹ ਖਰੜ ਸੀਆਈਏ ਸਟਾਫ ਦੇ ਅੰਦਰ ਬੈਠ ਕੇ ਹੋਈ ਸੀ। ਉਸ ਨੂੰ ਕਰਾਰ ਦੇ ਦਿੱਤਾ ਕਿ ਇਸ ਲਈ ਨਹੀਂ ਲੈ ਜਾ ਸਕਦੇ ਕਿਉਂਕਿ ਮਾਮਲਾ ਸਬ ਜੁਡਿਸ ਹੈ। ਕੋਈ ਸਬ ਜੁਡਿਸ ਨਹੀਂਗਾ। ਉਹ ਤਾਂ ਐਸਆਈਟੀ ਨੇ ਇੱਕ ਐਫੀਡੇਵਿਟ ਦਿੱਤਾ ਵਾ ਕਿ ਹਾਂ, ਅਸੀਂ ਇੰਟਰਵਿਊ ਕਰਾਈ ਆ ਸੀਆਈਏ ਸਟਾਫ ਖਰੜ 'ਚ। ਸਬ ਜੁਡਿਸ ਤਾਂ ਇਹ ਹੋਊਗਾ ਜਿਹੜਾ ਐਸਆਈ ਮੋਹਨ ਸਿੰਘ ਵਾਲਾ ਮਸਲਾ ਵਾ। ਮੈਨੂੰ ਪਤਾ ਨਹੀਂ ਡਿਟੇਲਸ ਕੀ ਆ, ਲੇਕਿਨ ਕੀ ਇੱਕ ਏਐਸਆਈ ਦੇ ਖਿਲਾਫ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਪਰਚਾ ਹੋ ਜੇ ਤੇ ਉਹ ਨੌਕਰੀ ਕਰਦਾ ਹੋਊਗਾ? ਉਹਦਾ ਮਸਲਾ ਚਲਾਨ ਨਹੀਂ ਪੇਸ਼ ਹੋਇਆ ਹੋਊਗਾ? ਸੋ ਐਡਾ ਸਦਨ ਦਾ ਸਮਾਂ ਬਰਬਾਦ ਹੁੰਦਿਆਂ ਮੈਂ ਆਪਣੇ 27 28 ਸਾਲ ਦੇ ਪੋਲੀਟੀਕਲ ਕਰੀਅਰ 'ਚ ਨਹੀਂ ਦੇਖਿਆ। ਔਰ ਇਹਨਾਂ ਦਾ ਪਰਸਨਲ ਇਸ਼ੂ, ਇਹਦੇ 'ਚ Punjab ਦੀ ਵਿਧਾਨ ਸਭਾ ਦੇ ਪਲੇਟਫਾਰਮ ਦਾ ਦੁਰਉਪਯੋਗ ਕੀਤਾ ਗਿਆ ਹੈ, ਨੰਬਰ 1। ਨੰਬਰ 2, ਜੋ ਮੈਂ ਗੱਲ ਕਰ ਰਿਹਾ ਵਾਂ ਬੇਅਦਬੀਆਂ ਦੀ, ਉਹਦੇ ਬਾਰੇ ਇੱਕ ਲੰਮਾ ਚਰਚਾ ਨਹੀਂ ਹੋਣ ਦਿੱਤੀ। ਜੋ ਅਸੀਂ ਗੱਲਾਂ ਉਠਾਉਣੇ ਕਿਸਾਨ ਨੀਤੀ ਦੀ, ਐਗਰੀਕਲਚਰ ਪਾਲਿਸੀ ਦੀ, ਉਹਦੀ ਗੱਲ ਸੁਣਨ ਨੂੰ ਤਿਆਰ ਨਹੀਂ। ਪ੍ਰਗਟ ਸਿੰਘ ਨੇ ਉਠਾਇਆ ਮਸਲਾ ਕਿ ਮਾਈਨਿੰਗ ਹੋ ਰਹੀ ਜਲੰਧਰ 70 ਫੁੱਟ, ਸੀਐਮ ਸਾਹਿਬ ਨੇ ਹੋਰ ਇੱਧਰ ਉੱਧਰ ਦੀਆਂ ਗੱਲਾਂ ਸੁਣਾ ਕੇ ਤੇ ਪਾਰ ਗਏ, ਸਪੀਕਰ ਪੰਜਾਬ ਵਿਧਾਨ ਸਭਾ ਚੋਂ ਚਲੇ ਗਏ। ਮੇਰੇ ਹੱਥ ਵਿੱਚ ਇੱਕ ਬਹੁਤ ਇੰਪੋਰਟੈਂਟ ਡਾਕੂਮੈਂਟ ਆ, ਜਿਹੜਾ ਮੈਂ 25 ਵਾਰ ਉਠਾਇਆ ਹੱਥ ਕਿ ਅਸੀਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਦਿੱਤਾ 2023 ਜਨਵਰੀ ਦਾ, ਸਪੀਕਰ ਦੇ ਅੰਦਰ ਜਾ ਕੇ ਇੱਥੇ ਦਫ਼ਤਰ ਦੇ ਵਿੱਚ, ਕਿ ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਨੂੰ ਜ਼ਮੀਨ ਲੈਣ ਦੀ ਆਗਿਆ ਨਾ ਦਿੱਤੀ ਜਾਵੇ, ਵੋਟ ਬਣਾਉਣ ਦੀ ਆਗਿਆ ਨਾ ਦਿੱਤੀ ਜਾਵੇ, ਜਦ ਤੱਕ ਉਹ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜੋ ਕਾਨੂੰਨ ਬਣਿਆ ਹਿਮਾਚਲ ਪ੍ਰਦੇਸ਼ ਵਿੱਚ, Himachal Pradesh Land Reforms Tenancy Act 1972, ਉਸ ਕਾਨੂੰਨ ਜਿੱਦਾਂ ਉਹਨਾਂ ਨੇ ਕਾਨੂੰਨ ਬਣਾਇਆ, ਉੱਦਾਂ ਪੰਜਾਬ ਦੇ ਵਿੱਚ ਕਾਨੂੰਨ ਆਵੇ। ਜਿਹੜਾ ਵੀ ਕੋਈ ਗੈਰ ਪੰਜਾਬੀ ਆਉਣਾ ਚਾਹ, ਜੀ ਸਦਕੇ ਆਵੇ, ਜੀ ਸਦਕੇ ਕੰਮ ਕਰੇ, ਜੀ ਸਦਕੇ ਵਸੇ, ਪਰ ਉਹ ਕਾਨੂੰਨ ਹੋਣਾ ਚਾਹੀਦਾ ਉਹਦੀਆਂ ਸ਼ਰਤਾਂ ਪੂਰੀਆਂ ਕਰਕੇ। ਹੁਣ ਤਾਂ ਉੱਤਰਾਖੰਡ ਨੇ, ਬੀਜੇਪੀ ਦੀ ਸਰਕਾਰ ਨੇ ਕਾਨੂੰਨ ਬਣਾਤਾ ਕਿ ਕੋਈ ਵੀ ਗੈਰ ਉੱਤਰਾਖੰਡ ਦਾ ਬੰਦਾ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ, ਵੋਟਰ ਨਹੀਂ ਬਣ ਸਕਦਾ, ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਪੰਜਾਬ ਦੇ ਵਿੱਚ ਇਹ ਕਾਨੂੰਨ ਨਹੀਂਗਾ। ਮੇਰਾ ਪ੍ਰਾਈਵੇਟ ਮੈਂਬਰ ਬਿੱਲ, ਮੈਂ ਉਸ ਨੂੰ ਪਾਰਟੀ ਦਾ ਬਿੱਲ ਨਹੀਂ ਕਹਿ ਰਿਹਾ। ਅਗਰ ਸਾਡੀ ਪਾਰਟੀ ਦੇ ਕੁਝ ਲੀਡਰ ਕਹਿੰਦੇ ਨੇ ਕਿ ਅਸੀਂ ਉਹਦੇ ਨਾਲ ਸਹਿਮਤ ਨਹੀਂ, ਮੇਰਾ ਪ੍ਰਾਈਵੇਟ ਨਿੱਜੀ ਮੈਂਬਰ ਬਿੱਲ ਆ, ਉਹਨੂੰ ਇੰਟਰੋਡਿਊਸ ਕਰਨਾ ਚਾਹੀਦਾ, ਉਹਦੇ ਤੇ ਬਹਿਸ ਹੋਣੀ ਚਾਹੀਦੀ ਸਦਨ ਵਿੱਚ, ਜਿਹੜਾ ਮਸਲਾ ਇੱਕ ਬਰਨਿੰਗ ਮਸਲਾ ਪੰਜਾਬ ਦਾ, ਕਿਉਂਕਿ ਸਾਡਾ ਪੰਜਾਬ ਅਗਰ ਇਸੇ ਤਰੀਕੇ ਨਾਲ ਗੈਰ ਪੰਜਾਬੀ ਸਾਡੇ ਪੰਜਾਬ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਸਾਡੀਆਂ ਨੌਕਰੀਆਂ ਲੈਂਦੇ ਗਏ, ਸਾਡੇ ਵਿੱਚ ਵੋਟਰ ਬਣਦੇ ਗਏ, ਉਹ ਦਿਨ ਦੂਰ ਨਹੀਂਗਾ, 15-20 ਸਾਲ ਦੀ ਖੇਡ ਹੈ ਕਿ ਆ ਪੰਜਾਬ ਦੇ ਵਿੱਚ ਪੱਗ, ਪੰਜਾਬ ਦੀ ਪੰਜਾਬੀਅਤ, ਉਸ ਦੀ ਜ਼ੁਬਾਨ, ਉਸ ਦਾ ਸੱਭਿਆਚਾਰ ਪੰਜਾਬ 'ਚ ਲੱਭੇਗਾ ਨਹੀਂ। ਔਰ ਇਹ ਤਰਕ ਕਹਿੰਦੇ ਭਗਵੰਤ ਮਾਨ ਨੇ ਦਿੱਤੀ ਕਿ ਸਾਡੇ ਬੱਚੇ ਵੀ ਜਾਂਦੇ ਨੇ ਕੈਨੇਡਾ, ਅਮਰੀਕਾ। ਇਹੀ ਤਾਂ ਮੈਂ ਕਹਿਣਾ ਚਾਹੁੰਦਾ ਕਿ ਕੀ ਕੈਨੇਡਾ, ਅਮਰੀਕਾ ਬਿਨਾਂ ਸ਼ਰਤ ਤੋਂ ਕਿਸੇ ਨੂੰ ਜਾਣ ਦਿੰਦਾ ਉੱਥੇ? ਪੀਆਰ ਬਣਨ ਦਿੰਦਾ ਵਾ? ਸਿਟੀਜ਼ਨ ਬਣਨ ਦਿੰਦਾ ਵਾ? ਮੈਂ ਕੀ ਕਹਿ ਰਿਹਾ, ਇਹ ਥੋੜ੍ਹਾ ਕਹਿ ਰਿਹਾ ਕਿ ਜਿਹੜੇ ਪੰਜਾਬੀ ਪੁਰਾਣੇ ਗੈਰ ਪੰਜਾਬੀ ਸ਼ਹਿਰਾਂ 'ਚ ਬੈਠੇ ਨੇ, ਉਹਨੂੰ ਕੱਢ ਦਿਓ। ਨੋ, ਜਿਹੜੇ ਪਹਿਲਾਂ ਵਸ ਚੁੱਕੇ ਨੇ, ਆ ਚੁੱਕੇ ਨੇ, ਜੀ ਸਦਕੇ ਰਹਿਣ। ਜਿਨ੍ਹਾਂ ਨੇ ਕੰਮ ਕਰਨਾ, ਪੈਸੇ ਕਮਾਉਣੇ, ਉਹ ਜੀ ਸਦਕੇ ਆਉਣ। ਪਰ ਜਿਹੜੇ ਪੱਕੇ ਤੌਰ ਤੇ ਪੰਜਾਬ ਦਾ ਬਸ਼ਰ ਬਣਨਾ, ਨੌਕਰੀ ਲੈਣੀ ਆ, ਉਹ ਸਾਡੇ ਇਸ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰੇ, ਜਿਵੇਂ ਕਿ ਹਿਮਾਚਲ 'ਚ ਆ, ਜਿਵੇਂ ਕਿ ਉੱਤਰਾਖੰਡ 'ਚ ਆ, ਜਿਵੇਂ ਕਿ ਗੁਜਰਾਤ 'ਚ ਆ, ਜਿਵੇਂ ਕਿ ਰਾਜਸਥਾਨ ਦੇ ਵਿੱਚ ਆ। ਅਕਸਰ ਇਹ ਜਿਹੜੇ ਸੂਬੇ ਨੇ, ਉਹਨਾਂ ਨੇ ਕੁਝ ਸੋਚ ਕੇ ਕਾਨੂੰਨ ਬਣਾਏ ਹੋਣਗੇ। ਲੇਕਿਨ ਮੈਨੂੰ ਦੁੱਖ ਅਫਸੋਸ ਨਾਲ ਕਹਿਣਾ ਪੈਂਦਾ ਕਿ 25 ਵਾਰ ਹੱਥ ਖੜੇ ਕਰਨ ਤੋਂ ਬਾਅਦ ਮੈਨੂੰ ਬੋਲਣ ਦਾ ਇੱਕ ਮੌਕਾ ਨਹੀਂ ਦਿੱਤਾ ਗਿਆ। ਤਾਂ ਮੈਂ ਇਸ ਤੋਂ ਬਾਅਦ ਇਹ ਸਮਝਿਆ ਕਿ ਅਸੀਂ ਇੱਥੇ ਬਰਾਬਰ ਦੇ ਇਹਨਾਂ ਦੇ ਕੁਲੀਗਸ ਆ। ਸਪੀਕਰ ਜਿਹੋ ਜਿਹਾ ਐਮਐਲਏ ਮੈਂ ਚੁਣ ਕੇ ਆਇਆ, ਇਹ ਮਿੱਥ ਕੇ ਜੋ ਮੈਨੂੰ ਡਿਸਕ੍ਰਿਮੀਨੇਟ ਕਰਤੇ, ਮੇਰੇ ਤੇ ਝੂਠੇ ਪਰਚੇ ਪੰਜ ਕੀਤੇ, ਉਹ ਮੈਂ ਝੱਲੇ ਨੇ, ਜੇਲ੍ਹਾਂ ਵਿੱਚ ਸੁੱਟਿਆ, ਮੈਂ ਝੱਲਿਆ ਵਾ। ਪਰ ਇਸ ਸਦਨ ਵਿੱਚ ਨਾ ਬੋਲਣ ਦੇਣਾ, ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਵਿਤਕਰਾ ਸਪੀਕਰ ਦੇ ਰਵੱਈਏ ਵੱਲੋਂ, ਸਰਕਾਰ ਦੇ ਰਵੱਈਏ ਵੱਲੋਂ। ਇਸ ਨੂੰ ਮੱਦੇਨਜ਼ਰ ਰੱਖ ਕੇ ਮੈਂ ਆਪਣੇ ਲੀਡਰ ਆਫ ਆਪੋਜੀਸ਼ਨ ਨੂੰ ਕਹਿ ਕੇ ਆਇਆ ਕਿ ਮੈਂ ਇੱਥੇ ਬੇਇੱਜ਼ਤੀ ਕਰਾਉਣ ਨਹੀਂ ਆਇਆ। ਮੈਂ ਇੱਥੇ ਕੋਈ ਸੜਕਾਂ ਦੇ ਪੱਚ ਲਾ ਦਿਓ ਜੀ, ਆ ਇੱਥੇ ਖੰਭਾ ਨਹੀਂ ਲੱਗਿਆ ਜੀ, ਜਿਹੜੇ ਵੱਡੇ ਇੰਪੋਰਟੈਂਟ ਬਰਨਿੰਗ ਇਸ਼ੂਜ਼ ਨੇ ਬੇਅਦਬੀਆਂ ਦੇ ਔਰ ਐਗਰੀਕਲਚਰ ਪਾਲਿਸੀ ਦੇ, ਡੇਰਾ ਸੱਚਾ ਸੌਦਾ ਦਾ ਜਿਹੜਾ ਬਾਬਾ ਹੈ ਉਸ ਦੀ ਪ੍ਰੋਸੀਕਿਊਸ਼ਨ ਦੇ, ਜੋ ਗੈਰ ਪੰਜਾਬੀਆਂ ਦੇ ਕਾਨੂੰਨ ਬਣਾਉਣ ਬਾਰੇ ਪ੍ਰਾਈਵੇਟ ਮੈਂਬਰ ਬਿੱਲ ਇੰਟਰੋਡਕਸ਼ਨ, ਜੋ ਕਰਪਸ਼ਨ ਪੰਜਾਬ ਦੇ ਵਿੱਚ ਹੋ ਰਹੀ ਆ। ਔਰ ਸਾਰੇ ਐਮਐਲਏਜ਼ ਅੱਜ ਬੋਲੇ, ਮੈਂ ਦੇਖਿਆ ਸਾਰੇ ਡਿਫੀਟਿਸਟ ਐਟੀਟਿਊਡ। ਨਿੱਜਰ ਸਾਹਿਬ ਬੋਲੇ, ਉਹ ਕਹਿੰਦੇ ਸਾਡੇ ਪਾਰਕਿੰਗ ਉੱਥੇ ਮਾਫੀਆ ਟਾਈਪ ਲੋਕ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਪਾਰਕਿੰਗ ਚਲਾ ਰਹੇ ਨੇ। ਇੱਕ ਅੰਮ੍ਰਿਤਸਰ ਤੋਂ ਐਮਐਲਏ ਸਾਹਿਬ ਹੋਰ ਬੋਲੇ, ਉਹ ਕਹਿੰਦੇ ਕੋਈ ਸਫਾਈ ਵਾਲੀ ਕੰਪਨੀ ਆਈ ਆ, ਉਹ ਜਿਹੜੀ ਕਰਪਟ ਕੰਪਨੀ ਆ। ਹੋਰ ਇੱਕ ਐਮਐਲਏ ਬੋਲੇ ਸ਼ਾਇਦ ਡੇਰਾਬੱਸੀ ਦੇ ਕਿ ਟਰਾਂਸਪੋਰਟਰਾਂ ਦੀ ਬੜੀ ਬੁਰੀ ਹਾਲਤ ਆ। ਕੋਈ ਹੋਰ ਬੋਲੇ ਕਿ ਸਾਡੀਆਂ ਸੜਕਾਂ ਨਹੀਂ ਬਣੀਆਂ, ਸਾਡੇ ਸੜਕਾਂ ਦੀ ਬੜੀ ਬੁਰੀ ਹਾਲਤ ਆ। ਆਪ ਹੀ ਕਬੂਲੀ ਜਾਂਦੇ ਨੇ। ਰੂਲਿੰਗ ਪਾਰਟੀ 'ਚ ਬੈਠ ਕੇ ਅਗਰ ਐਮਐਲਏ ਤੇ ਸਪੀਕਰ ਤੇ ਮਿਨਿਸਟਰ ਇਹ ਕਬੂਲਣਗੇ ਕਿ ਅਸੀਂ ਨਿਹੱਥੇ ਆ, ਅਸੀਂ ਹੈਲਪਲੈਸ ਆ, ਤੇ ਫਿਰ ਸਦਨ ਨੂੰ ਬੰਦ ਕਰ ਦੇਣਾ ਚਾਹੀਦਾ ਵਾ ਤੇ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ, ਆਪਣੇ ਆਪਣੇ ਘਰੋਂ ਘਰੀ ਜਾਓ ਤੇ ਕਿਸੇ ਹੋਰ ਨੂੰ ਮੌਕਾ ਦਿਓ। ਇਸ ਕਰਕੇ ਮੈਨੂੰ ਬੜੇ ਅਫਸੋਸ ਤੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜਾ ਬਕਾਇਆ 2 ਦਿਨ ਦਾ ਸੈਸ਼ਨ ਆ, ਮੇਰੇ ਹਿਸਾਬ ਦੇ ਨਾਲ ਕੋਝਾ ਮਜ਼ਾਕ ਆ। ਕੱਲ ਤੇ ਪਰਸੋਂ ਕਹਿੰਦੇ ਜੀ ਲੈਜਿਸਲੇਟਿਵ ਬਿਜ਼ਨਸ ਕਰਨਾ, ਸਾਡੇ ਕੋਲ ਤਾਂ ਬਿੱਲ ਦੀ ਕਾਪੀਆਂ ਹੈ ਨਹੀਂ ਆ, ਅਸੀਂ ਉੱਤੇ ਕੀ ਬਹਿਸ ਕਰਾਂਗੇ? ਕਿਹੜੇ ਬਿੱਲ, ਕਿਹੜੇ ਕਾਨੂੰਨ ਦੇ ਉੱਤੇ ਬਹਿਸ ਕਰਾਂਗੇ? ਇਸ ਕਰਕੇ ਮੈਂ ਆਪਣੇ ਵੱਲੋਂ ਪਰਸਨਲ ਮੇਰਾ ਫੈਸਲਾ ਵਾ ਕਿ ਅਗਲੇ 2 ਦਿਨ ਵੈਸੇ ਵੀ ਐਵੇਂ ਇਹ ਇੱਕ ਮਜ਼ਾਕ ਜਿਹਾ ਸਦਨ ਦਾ ਬਣਿਆ, ਦੋ ਸਿਟਿੰਗਸ ਕਰ ਲੈਣਗੇ 6 ਮਹੀਨੇ ਬਾਅਦ ਤੇ 6 ਮਹੀਨੇ ਮੁੜ ਕੇ ਫਿਰ ਕੁਝ ਨਹੀਂ ਹੋਊਗਾ। ਮੈਂ ਆਪਣਾ ਪਰਸਨਲ, ਮੇਰੇ ਇਕੱਲੇ ਦਾ, ਮੇਰੇ ਨਾਲ ਨਰੇਸ਼ ਪੁਰੀ ਜੀ ਖੜੇ, ਉਹਨਾਂ ਦਾ ਵੀ ਨਹੀਂ, ਮੈਂ Boycott ਕਰਨ ਜਾ ਰਿਹਾ ਵਾਂ। ਮੈਂ ਅਗਲੇ 2 ਦਿਨ ਇਸ ਸਦਨ 'ਚ ਆਪਣੀ ਬੇਇੱਜ਼ਤੀ ਕਰਾਉਣ ਵਾਸਤੇ ਕਿ ਘੜੀ ਮੁੜੀ ਬੱਚਿਆਂ ਵਾਂਗੂ ਹੱਥ ਖੜੇ ਕਰ ਕਰਕੇ ਟਾਈਮ ਮੰਗੀਏ, ਮੈਂ ਆਹ ਜਿਹੜਾ ਕਰੰਟ ਸੈਸ਼ਨ ਆ 2 ਦਿਨ ਦਾ, ਉਹਦਾ Boycott ਦਾ ਐਲਾਨ ਕਰਦਾ। ਮੈਨੂੰ ਬੜੇ ਅਫਸੋਸ ਨਾਲ ਮੈਨੂੰ ਕਰਨਾ ਪੈ ਰਿਹਾ ਕਿਉਂਕਿ ਸਾਡਾ ਇਹ ਬੜਾ ਇੰਪੋਰਟੈਂਟ ਸਦਨ ਆ, ਇੱਕ ਇੰਪੋਰਟੈਂਟ ਪਿਲਰ ਆ ਡੈਮੋਕ੍ਰੇਸੀ ਦਾ, ਪਰ ਜੇ ਬੋਲਣ ਦਾ ਮੌਕਾ ਹੀ ਨਹੀਂ ਦੇਣਾ ਤੇ ਅੱਗੇ ਝੇਡਾਂ ਕਰਨੀਆਂ ਤੇ ਮਜ਼ਾਕ ਕਰਨਾ ਤਾਂ ਮੈਂ ਸਮਝਦਾ ਕਿ ਔਰ ਜਿਹੜੀ ਸਪੀਕਰ ਨੇ ਵਿਧਾਨ ਸਭਾ ਦਾ ਪਲੇਟਫਾਰਮ ਮਿਸਯੂਜ਼ ਕੀਤਾ for some ASI corruption case, ਇਹਦਾ ਚੀਫ ਮਿਨਿਸਟਰ ਨੂੰ ਇਸੇ ਸਦਨ ਵਿੱਚ ਬਿਆਨ ਦੇਣਾ ਚਾਹੀਦਾ ਵਾ ਕਿ ਇਹ ਕਿਉਂ ਕੀਤਾ ਗਿਆ ਵਾ। ਵਿਧਾਨ ਸਭਾ ਕਿਸੇ ASI ਦੇ ਕਰਪਸ਼ਨ ਦੇ ਫੜਨ ਵਾਸਤੇ ਨਹੀਂ, ਜਿਹੜੇ ਮਗਰਮੱਛ ਬੈਠੇ ਨੇ ਉੱਤੇ, ਪੋਲੀਟੀਕਲ ਮਾਫੀਆ, ਪੁਲਿਸ ਵਾਲੇ, ਉਹਨਾਂ ਦੀ ਕਰਪਸ਼ਨ ਨੂੰ ਟੈਕਲ ਕਰਨ ਵਾਸਤੇ ਇਸਤੇਮਾਲ ਹੋਣਾ ਚਾਹੀਦਾ ਸੀਗਾ। ਇਹ ਉਹਨਾਂ ਦਾ ਪਰਸਨਲਾਈਜ਼ਡ ਏਜੰਡਾ ਜਿਹੜਾ, ਉਸ ਨੂੰ ਮੈਂ ਸੀਰੀਅਸਲੀ ਕੰਡੈਮ ਕਰਦਾ। ਔਰ ਜਿਹੜਾ 2 ਦਿਨ ਦਾ ਬਕਾਇਆ ਸੈਸ਼ਨ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਮੀਨਿੰਗਫੁਲ ਡਿਸਕਸ਼ਨ ਹੋਣ ਵਾਲੀ ਆ, ਉਸ ਨੂੰ Boycott ਕਰਨ ਦਾ ਮੈਂ ਐਲਾਨ ਕਰਦਾ। ਤੁਹਾਡਾ ਸਾਰਿਆਂ ਦਾ ਮੇਰੀ ਗੱਲ ਸੁਣਨ ਦਾ ਧੰਨਵਾਦ, ਸ਼ੁਕਰੀਆ।